ਹਾਂਜੀ।
ਉਦੋਂ ਮੈਨੂੰ ਲੋਕ ਮਜ਼ਾਕ ਕਰਦੇ ਸੀ, ਮੈਨੂੰ ਇਹੋ ਕਹਿੰਦੇ ਸੀ, ਯਾਰ ਤੂੰ ਡਾਕਟਰੀ ਕੀਤੀ ਆ, ਤੈਨੂੰ ਕੀ ਪਤਾ ਵੀ ਜੱਟ ਦੀ ਵਾਹੀ ਕੀ ਹਨਾ, ਵਾਹੀ ਤੇ ਬੜਾ ਪੰਗਾ ਹੈਗਾ ਵਾ, ਜੇ ਆ ਉਹ ਆ।
ਜੱਟ ਦੀ ਵਾਹੀ ਕੀ ਹੁੰਦੀ ਆ।
ਮੈਂ ਕਿਹਾ ਇਹ ਸਾਬਣ ਅਸੀਂ ਤਿਆਰ ਕੀਤਾ ਆਪ, ਆਹ ਦੇਖੋ।
ਅੱਛਾ ਅੱਛਾ ਜੀ।
ਇਹ ਕੈਮੀਕਲ ਰਹਿਤ ਸਾਬਣ ਆ।
ਠੀਕ ਹੈ।
ਕੋਈ ਕੈਮੀਕਲ ਨਹੀਂ ਹੈਗਾ।
ਠੀਕ ਹੈ ਜੀ।
ਠੀਕ ਹੈ ਨਾ? ਇਹ ਸਾਬਣ, ਇਹ ਐਲੋਵੇਰਾ, ਸ਼ੁੱਧ ਐਲੋਵੇਰਾ ਸਾਡੇ ਕੋਲ ਆਪਣੇ ਤੋਂ ਵੇਖ ਹੀ ਲਿਆ, ਐਲੋਵੇਰਾ ਹੈਗਾ ਵਾ।
ਦੇਖੋ ਜੀ, ਕਿਸਾਨ ਦੇ ਖੇਤਾਂ 'ਚੋਂ ਸਾਬਣ ਵੀ ਤਿਆਰ ਹੁੰਦਾ ਵਾ। ਸਾਰਿਆਂ ਨੂੰ ਪੰਜਾਬ ਪਲੇਸਿਸ ਚੌਵੀ ਚੈਨਲ 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਪਹੁੰਚੇ ਹਾਂ ਜੀ ਜ਼ਿਲ੍ਹਾ ਅੰਮ੍ਰਿਤਸਰ, ਪਿੰਡ ਰਣੀਕੇ, ਸਰਦਾਰ ਲਖਵਿੰਦਰ ਸਿੰਘ ਜੀ ਦੇ ਕੋਲ, ਜੋ ਕਿ ਇੱਕ ਆਰਗੈਨਿਕ ਖੇਤੀ ਦੇ ਬਹੁਤ ਮਾਹਰ ਨੇ ਤੇ ਖੁਸ਼ਹਾਲ ਵੀ ਨੇ। ਸੋ ਇਹਨਾਂ ਤੋਂ ਜਾਣਦੇ ਹਾਂ ਅੱਜ ਖੇਤੀਬਾੜੀ ਜਿਹੜੀ ਆਰਗੈਨਿਕ ਕਰਦੇ ਨੇ, ਕਿਵੇਂ ਕਰਦੇ ਨੇ, ਕੀ ਕੀ ਇਹਨਾਂ ਨੇ ਆਪਣੇ ਖੇਤਾਂ ਦੇ ਵਿੱਚ ਲਗਾਇਆ ਵਾ। ਆਪਾਂ ਇਹਨਾਂ ਕੋਲੋਂ ਸਿੱਖਦੇ ਹਾਂ ਤੇ ਨਾਲੇ ਪੁੱਛਦੇ ਹਾਂ ਜੀ ਕਿੰਨੀ ਇਹਨਾਂ ਨੂੰ ਆਮਦਨ ਹੁੰਦੀ ਹੈ ਇਹਦੇ ਵਿੱਚੋਂ ਤੇ ਕਿਵੇਂ ਇਹ ਖੇਤੀ ਦੀ ਸਾਂਭ ਸੰਭਾਲ ਕਰਦੇ ਨੇ। ਸਤਿ ਸ੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਅੰਕਲ, ਤੁਸੀਂ ਆਰਗੈਨਿਕ ਖੇਤੀ ਕਰਦੇ ਜੇ, ਕਿੰਨੇ ਸਮੇਂ ਤੋਂ ਕਰਦੇ ਜੇ ਤੇ ਤੁਹਾਡਾ ਇਹਦੇ ਵਿੱਚ ਕੀ ਕੀ ਰੋਲ ਆ, ਕਿਹੜੀਆਂ ਕਿਹੜੀਆਂ ਆਪਣੇ ਕੋਲ ਵੈਰਾਈਟੀਆਂ ਵਾ ਫਲ ਦੀਆਂ, ਸਬਜ਼ੀਆਂ ਦੀਆਂ, ਸਾਨੂੰ ਦੱਸੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਇਹ ਦੱਸਦਾ ਵਾਂ ਕਿ ਮੈਂ ਹੈਲਥ ਡਿਪਾਰਟਮੈਂਟ ਚੋਂ ਰਿਟਾਇਰ ਹੋਇਆ ਵਾਂ।
ਅੱਛਾ ਜੀ।
ਤੇ ਮੈਨੂੰ ਅਜੇ ਤਿੰਨ ਕੁ ਸਾਲ ਹੋਏ ਆ ਇਸ ਕੰਮ 'ਚ ਆਏ ਨੂੰ।
ਆਰਗੈਨਿਕ ਖੇਤੀ ਦੇ ਵਿੱਚ।
ਆਰਗੈਨਿਕ ਖੇਤੀ ਵਾਲੇ ਬੰਨੇ ਤਿੰਨ। ਇਹਨੇ ਤੇ ਮੈਨੂੰ ਸਾਲ ਕੁ ਬਾਅਦ ਇਹਨੇ ਵੀ ਪੰਜ ਕਿਲੋ ਇਹਦੀ ਪਰ ਬੂਟਾ ਇਹਦੀ ਐਵਰੇਜ ਮੈਨੂੰ ਪੰਜ ਕਿਲੋ ਇਹਨੇ ਬ- ਸਾਲ ਕੁ ਬਾਅਦ ਇਹਨੇ ਮੈਨੂੰ ਦੇ ਦਿੱਤਾ ਸੀ, ਕਿਉਂਕਿ ਬੂਟੇ ਸਾਰੇ ਹੈਗੇ ਹਾਈਬ੍ਰਿਡ।
ਹਾਂਜੀ ਹਾਂਜੀ।
ਠੀਕ ਹੈ ਨਾ?
ਠੀਕ ਹੈ ਜੀ।
ਐਤਕੀ ਅਸੀਂ ਇਹ ਇਹ ਤੀਜਾ ਸਾਲ ਚੱਲ ਰਿਹਾ ਵਾ, ਐਤਕੀ ਅਸੀਂ ਸੱਤਰ ਪਝੱਤਰ ਹਜ਼ਾਰ ਦਾ ਇਸ ਚੋਂ ਵੇਚਿਆ।
ਸੱਤਰ ਪਝੱਤਰ ਹਜ਼ਾਰ ਦਾ ਨਿੰਬੂ?
ਸੱਤਰ ਪਝੱਤਰ ਹਜ਼ਾਰ ਦਾ ਨਿੰਬੂ ਅਸੀਂ ਇੱਕ ਕਿੱਲੇ 'ਚ ਅਸੀਂ ਲਾਇਆ ਵਾ।
ਕਿੰਨੀ ਜਗ੍ਹਾ ਦੇ ਵਿੱਚੋਂ? ਇੱਕ ਕਿੱਲੇ ਚ ਲਾਇਆ।
ਢਾਈ ਸੌ ਬੂਟਾ ਹੋਣਾ ਵਾ, ਦਸ ਬਾਈ ਦਸ ਤੇ ਅਸੀਂ ਬੂਟਾ ਲਾਇਆ ਵਾ।
ਹਾਂਜੀ।
ਉਹਦੇ ਵਿੱਚੋਂ ਅਸੀਂ ਪਝੱਤਰ ਕੁ ਹਜ਼ਾਰ ਰੁਪਏ ਦਾ ਵੇਚਿਆ ਵਾ।
ਸਾਲ ਦੀ ਇੱਕ ਫਸਲ ਦਿੰਦਾ ਏ?
ਨਹੀਂ, ਦੋ ਫਸਲਾਂ ਦਿੰਦਾ। ਸਾਲ ਹਾਂਜੀ।
ਦੋ ਫਸਲਾਂ। ਠੀਕ ਆ ਜੀ।
ਠੀਕ ਹੈ ਨਾ? ਇਸ ਕਰਕੇ ਇਹ ਬਹੁਤ ਵਧੀਆ ਚੀਜ਼ ਹੈ।
ਇਹ ਤੁਹਾਡੀ ਨਿੰਬੂ ਦੀ ਜਿਹੜੀ ਆ ਖੇਤੀ ਸਾਲ ਦੀ ਪਝੱਤਰ ਹਜ਼ਾਰ ਦੀ ਹੋ ਗਈ ਸੀਗੀ।
ਦੇ ਹਾਂ, ਪਝੱਤਰ ਹਜ਼ਾਰ ਦੇ ਸੀ ਖਰਚਾ ਕੱਢ ਕੇ ਅਸੀਂ ਇੰਨੇ ਦੀ ਨਿਕਲ
ਤੇ ਖਰਚਾ ਕੱਢ ਕੇ ਨਹੀਂ ਹੈ। ਠੀਕ ਆ, ਠੀਕ। ਉਹ ਸਾਨੂੰ
ਨਿੰਬੂ ਤੋਂ ਇਲਾਵਾ ਸਾਡੇ ਕੋਲ ਹੈਗਾ ਵਾ ਅਮਰੂਦ ਆ।
ਅਮਰੂਦ ਆ।
ਹਾਂਜੀ, ਇਹ ਅਮਰੂਦ ਹੈਗਾ ਵਾ, ਸਾਲ ਹੀ ਆ ਇਹਦਾ।
ਅੱਛਾ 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 ਜੀ।
ਹਾਂਜੀ।
ਇਹ ਕਿੰਨੀ ਜਗ੍ਹਾ ਦੇ ਵਿੱਚ ਆ ਤੁਹਾਡਾ?
ਇਹ ਵੀ ਇੱਕ ਇੱਕ ਕਿੱਲੇ 'ਚ।
ਇੱਕ ਕਿੱਲਾ ਅਮਰੂਦ ਦਾ ਜੀ।
ਇੱਕ ਕਿੱਲਾ ਅਮਰੂਦ ਦਾ ਵਾ, ਦੋ ਸੌ ਬੂਟਾ, ਦੋ ਢਾਈ ਸੌ ਬੂਟਾ ਹੈਗਾ ਇਹਦੇ 'ਚ।
ਅੱਛਾ ਜੀ, ਸੱਤਰ ਪਝੱਤਰ ਹਜ਼ਾਰ ਦਾ ਇਹ ਵੀ ਸਾਲ ਦਾ।
ਦਾ ਇਹਨੇ ਵੀ ਸਾਲ ਦਾ ਅਸੀਂ ਲਿਆ ਵਾ।
ਲਿਆ।
ਦੂਸਰੇ ਸਾਲ, ਤੀਸਰੇ ਸਾਲ ਅਸੀਂ ਲਿਆ ਵਾ ਇਹਦਾ।
ਠੀਕ ਆ, ਠੀਕ ਆ।
ਠੀਕ ਹੈ ਨਾ? ਖਰਚਾ ਕੱਢ ਕੇ ਇੰਨਾ ਲਿਆ ਵਾ ਜਾਨਵਰਾਂ ਥੋੜਾ ਜਿਹਾ।
ਹੈਲਥ ਡਿਪਾਰਟਮੈਂਟ ਦੇ ਵਿੱਚ ਤੁਸੀਂ ਕਿਹੜੀ ਜੌਬ ਕੀਤੀ ਹੈ?
ਮੈਂ ਸੀਨੀਅਰ ਲੈਬ ਟੈਕਨੀਸ਼ੀਅਨ ਹੈਗਾ ਸੀ।
ਅੱਛਾ ਅੱਛਾ, ਠੀਕ ਹੈ, ਠੀਕ ਹੈ।
ਹਾਂਜੀ, ਹਾਂ, ਮੈਂ ਸਿਵਲ ਹਸਪਤਾਲ ਅੰਮ੍ਰਿਤਸਰ ਚ ਮੈਂ ਰਿਟਾਇਰ ਹੋਇਆ ਹਾਂ।
ਅੱਛਾ ਜੀ।
ਠੀਕ ਹੈ ਨਾ? ਹਾਂ।
ਹੋਇਆ ਜੀ, ਹੋਰ?
ਅਮਰੂਦ ਦੇ ਵਿੱਚ ਹੀ ਅਸੀਂ ਇੱਕ ਲਾਇਆ ਜੀ ਇਹ ਆਂਵਲਾ।
ਆਂਵਲਾ?
ਹਾਂ।
ਅੱਛਾ ਜੀ।
ਇਹ ਆਂਵਲੇ ਦੇ ਬੂਟੇ ਆ, ਇਹ ਵੀ ਅਜੇ ਪੰਜ ਸਾਲ ਬਾਅਦ ਦਿੰਦਾ ਵਾ ਇਹ।
ਅੱਛਾ, ਇੱਕ ਦੂਜੇ ਨੂੰ ਇਹ ਮਾਰ ਨਹੀਂ ਕਰਨਗੇ?
ਨਹੀਂ ਮਾਰ ਕਰਨਗੇ।
ਅੱਛਾ, ਮਾਰ ਨਹੀਂ ਕਰਨਗੇ।
ਜੇ ਮਾਰ ਨਹੀਂ ਕਰਨਗੇ, ਕਿਉਂਕਿ ਸੁਣਿਆ ਵਾ ਵੀ ਜਿਹੜਾ ਇਹਦੀ ਏਜ ਹੈਗੀ ਆ ਅਮਰੂਦ ਦੀ, ਇਹ ਸਾਰੀ ਬਾਰਾਂ ਚੌਦਾਂ ਸਾਲ, ਪੰਦਰਾਂ ਸਾਲ ਹੈਗੀ ਆ।
ਅੱਛਾ ਜੀ।
ਇਹਦੀ ਜਿਹੜੀ ਆਂਵਲੇ ਦੀ ਉਮਰ ਹੈ ਪੰਜਾਹ ਸਾਲ ਹੈਗੀ ਆ।
ਆਂਵਲੇ ਦਾ ਬੂਟਾ।
ਹਾਂ, ਜੇ ਕੱਲ੍ਹ ਨੂੰ
ਇਹ- ਇਹ ਫਲ ਕਿੰਨੇ ਚਿਰ ਨੂੰ ਦਊਗਾ ਆਪਾਂ ਨੂੰ?
ਪੰਜ ਸਾਲ ਬਾਅਦ।
ਪੰਜ ਸਾਲ ਬਾਅਦ ਫਲ ਦੇਊਗਾ।
ਜੇ ਪੰਜ ਸਾਲ ਬਾਅਦ ਫਲ ਦਿੰਦਾ ਵਾ।
ਐਤਕੀ ਅਸੀਂ ਨਵੀਂ ਖੇਤੀ ਕਰਕੇ ਵੇਖਣ ਲੱਗੇ ਆਂ ਜੀ। ਤੀਹ ਕੁ ਬੂਟੇ ਆਂਦੇ ਆ, ਜਸਟ ਲਾਈਕ ਇਹ ਹੈਗੇ ਆ ਸਾਡੇ ਸੇਬਾਂ ਦੇ।
ਸੇਬਾਂ ਦੇ ਬੂਟੇ ਜੀ।
ਹਾਂ, ਇਹ ਗਰਮ ਜਗ੍ਹਾ ਤੇ ਪੰਜਾਬ ਵਿੱਚ ਐਤਕੀ ਆਂਦੇ ਆ ਗਈ ਆ।
ਠੀਕ ਹੈ। ਹਾਂਜੀ।
ਇਹ ਸਿਆਂ ਦੇ ਬੂਟੇ ਅਸੀਂ ਲਾਏ ਆ ਐਤਕੀ, ਤੀਹ ਕੁ ਬੂਟੇ ਲਾਏ ਸਿਆਂ ਦੇ। ਇਹ ਵੇਖ ਰਹੇ ਆ ਕਿਉਂਕਿ ਇਹ ਅਗਲੇ ਸਾਲ ਸਾਨੂੰ ਇਹਦਾ ਫਲ ਮਿਲੇਗਾ।
ਅੱਛਾ ਜੀ।
ਹਾਂਜੀ ਹਾਂ, ਨੈਕਸਟ ਈਅਰ, ਹਾਂ, ਕਿਉਂਕਿ ਦੋ ਸਾਲ ਦਾ ਬੂਟਾ ਵਾ, ਤੀਸਰੇ ਸਾਲ ਇਹ ਫਲ ਦਿੰਦਾ ਵਾ।
ਇੰਨੀ ਜਲਦੀ?
ਅਸੀਂ ਇਹ ਦੋ ਸਾਲ ਦਾ ਬੂਟਾ ਦਾ ਕਿਉਂਕਿ ਇਹ ਤੁਰ ਪਿਆ ਵਾ।
ਅੱਛਾ ਜੀ, ਅੱਛਾ ਜੀ। ਅੱਛਾ, ਇਹ ਗਰਮ ਮੌਸਮ ਦੇ ਵਿੱਚ ਸੇਬ ਹੋ ਜਾਂਦੇ ਆ।
ਇਹ ਗਰਮ ਮੌਸਮ ਦੇ ਵਿੱਚ ਦਾ ਫਲ ਹੁੰਦਾ ਵਾ ਨਾ। ਇਹਦੀ ਵੈਰਾਈਟੀ ਜਿਹੜੀ ਹੈਗੀ ਆ ਨਾ, ਤਿੰਨ ਦੋ ਤਰ੍ਹਾਂ ਦੀ ਵੈਰਾਈਟੀ ਹੈਗੀ ਆ। ਇਹ ਹੈਗਾ ਵਾ ਲਾਲ ਰੰਗ ਦਾ, ਇੱਕ ਸੇਬ ਹੈਗਾ ਵਾ ਯੈਲੋ ਕਲਰ ਚ, ਇਹ ਆਪਣਾ ਜਿਸ ਤਰ੍ਹਾਂ ਕਹਿ ਦਿੰਦੇ ਆਪਾਂ ਗੋਲਡਨ ਕਲਰ।
ਹਾਂਜੀ। ਯੈਲੋ ਕਲਰ, Golden colour.
ਹਾਂ, ਗੋਲਡਨ ਕਲਰ ਇਹ ਦੋ ਤਰ੍ਹਾਂ ਦੇ ਹੈਗੇ ਆ ਤੇ ਇਹ ਲਾ ਕੇ ਵੇਖਿਓ ਕਿਉਂਕਿ ਸਾ-
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਸੱਚ ਤੁਸੀਂ ਚੰਦਨ ਦੇ ਬੂਟੇ ਵੀ ਲਾਏ, ਉਹਦੇ ਬਾਰੇ ਹਾਂ, ਉਹਦੇ ਬਾਰੇ ਦੱਸੋ, ਨਾਲ ਦਿਖਾਓ ਬੂਟੇ ਦੇ ਬਾਰੇ।
ਹਾਂਜੀ ਹਾਂ, ਚੰਦਨ ਦੇ ਬੂਟੇ ਵੀ ਅਸੀਂ ਲਾਏ ਆ ਜੀ। ਹਾਂਜੀ ਹਾਂਜੀ ਹਾਂ, ਤੁਹਾਨੂੰ ਮੈਂ ਵਿਖਾਵਾਂ।
ਕੀ ਆਪਾਂ ਨੂੰ ਉਹ ਤੋਂ ਆਮਦਨ ਹੋਵੇਗੀ?
ਇਹ ਦੇਖੋ ਜੀ, ਇਹ ਅਸੀਂ ਚੰਦਨ ਦੇ ਬੂਟੇ ਦੇ ਵਿੱਚ ਹੀ ਪਿਛਲੇ ਸਾਲ ਅਸੀਂ ਜਨਵਰੀ ਚ ਲਾਏ ਆ। ਅਜੇ ਐਤਕੀ ਸਾਲ ਹੋਇਆ ਵਾ।
ਅੱਛਾ ਜੀ।
ਇਹ ਸਾਲ ਹੋਇਆ ਸਾਡਾ ਜਨਵਰੀ ਦੇ ਬੂਟੇ 'ਚ। ਇਹ ਚੰਦਨ ਦਾ ਬੂਟਾ ਅਸੀਂ ਕਿਉਂਕਿ ਇਹਦੇ ਵਿੱਚ ਹੀ ਅਸੀਂ ਕੀਤਾ ਵਾ, ਇਹਦੇ 'ਚ ਆਪਣਾ ਨਿੰਬੂ ਦੇ ਬੂਟੇ 'ਚ ਹੀ ਲਾਏ ਆ।
ਚੰਦਨ, ਨਿੰਬੂ ਦੇ ਖੇਤ ਦੇ ਵਿੱਚ ਚੰਦਨ ਦੇ ਬੂਟੇ ਲਾਏ ਆ।
ਹਾਂਜੀ ਹਾਂ, ਦੀ ਹੈਗੀ ਆ ਉਹ ਇਹਦਾ ਮੁੱਲ ਲੱਕੜ ਦਾ ਹੈਗਾ ਵਾ ਪੰਜ ਹਜ਼ਾਰ ਰੁਪਏ ਪਰ ਕੇਜੀ ਹਾਰਡਵੁੱਡ ਦਾ, ਹਾਰਡਵੁੱਡ ਦਾ ਪੰਜ ਹਜ਼ਾਰ ਕਿਲੋ ਦੇ ਹਿਸਾਬ ਨਾਲ।
ਇੱਕ ਕਿਲੋ। ਅੱਛਾ ਜੀ। ਹਾਰਡਵੁੱਡ ਦਾ
ਜੇ ਇਹ ਅੱਠ ਕਿਲੋ ਵੀ ਨਿਕਲਦਾ ਵਾ ਤੇ ਚਾਲੀ ਕੁ ਹਜ਼ਾਰ ਰੁਪਏ ਦਾ ਬੂਟਾ ਜਿਹੜਾ ਹੈਗਾ ਵਾ ਇਹਦਾ ਹੈਗਾ।
ਇੱਕ ਬੂਟਾ ਹੈਗਾ ਜੀ। ਇਹ ਕਿੰਨਾ ਕੁ ਉੱਚਾ ਜਾਂਦਾ ਬੂਟਾ?
ਇਹ ਸਾਰਾ ਪੰਜ ਛੇ ਫੁੱਟ ਹੀ।
ਪੰਜ ਛੇ ਫੁੱਟ ਹੀ ਜਾਂਦਾ ਜੀ।
ਹਾਂ, ਦਸ ਫੁੱਟ ਤੋਂ ਵੱਧ ਨਹੀਂ ਜਾਂਦਾ।
ਇਹ ਲੱਕੜ ਪੂਰੀ ਤਿਆਰ ਹੋਊਗੀ ਇਹਦੀ।
ਇਹ ਲੱਕੜੀ ਦੀ ਪੂਰੀ ਤਿਆਰ ਹੋਏਗੀ, ਉਹਦੇ ਵਿੱਚੋਂ ਹਾਰਡਵੁੱਡ ਲੈਣੀ ਆ, ਕਿਉਂਕਿ ਇਹਨੂੰ ਅਸੀਂ ਹਾਂ ਇਹਦੇ ਨਾਲ ਸਾਡੇ ਬਾਗ ਲਾਉਣ ਦਾ ਮਕਸਦ ਦੂਜਾ ਇਹ ਵੀ ਹੈਗਾ ਨਾ, ਇੱਕ ਤਾਂ ਕੈਮੀਕਲ ਰਹਿਤ ਵੀ ਕੀਤਾ ਵਾ, ਦੂਸਰਾ ਅਸੀਂ ਪਾਣੀ ਦਾ ਵੀ ਬਚਾਅ ਕਰ ਰਹੇ ਹਾਂ।
ਠੀਕ ਹੈ ਜੀ।
ਕਿਉਂਕਿ ਅਸੀਂ ਉਹ ਮੈਂ ਤੇ ਹਾਂ ਲੋਕਾਂ ਨੂੰ ਇਹ ਕਹਿਣਾ ਚਾਹੁੰਦਾ ਵੀ ਅਸੀਂ ਜਦੋਂ ਆਪਾਂ ਚਾਲੂ ਕਰਦੇ ਹਾਂ ਨਾ ਕੋਈ ਫਸਲ ਤੇ ਆਪਾਂ ਕੋਈ ਵੀ ਕੰਮ ਕਰਦੇ ਹਾਂ, ਆਪਾਂ ਕਹਿੰਦੇ ਆਪਣੇ ਬੱਚਿਆਂ ਬਾਰੇ ਬਹੁਤ ਸੋਚ ਰਹੇ ਹਾਂ।
ਅੱਛਾ, ਇੱਕ ਚੀਜ਼ ਮੈਨੂੰ ਦੱਸੋ ਵੀ ਤੁਹਾਨੂੰ ਇਹ ਚੀਜ਼ਾਂ ਦੱਸਦਾ ਕੌਣ, ਤੁਸੀਂ ਸਿੱਖਦੇ ਕਿੱਥੋਂ ਜੇ, ਕਿੱਥੋਂ ਸਿੱਖੀਆਂ, ਕਿੱਥੋਂ ਤੁਹਾਨੂੰ ਪਤਾ ਲੱਗੀਆਂ ਜੀ ਇਹ?
ਨਹੀਂ, ਮੈਂ ਐਕਚੁਅਲੀ ਪਹਿਲਾਂ ਤਾਂ ਮੈਂ ਕਿਉਂਕਿ ਮੈਂ ਵਾਹੀ ਦਾ ਮੈਨੂੰ ਲਿੰਕ ਹੀ ਕੋਈ ਨਹੀਂ ਸੀਗਾ, ਪਰ ਜਦੋਂ ਮੈਂ ਰਿਟਾਇਰਮੈਂਟ ਹੋਇਆ ਉਸ ਤੋਂ ਬਾਅਦ ਫਿਰ ਮੈਂ ਯੂਟਿਊਬ ਨੂੰ ਥੋੜ੍ਹਾ ਜਿਹਾ ਆਪਣਾ ਸ਼ੌਂਕ ਬਣਾਇਆ।
ਹਾਂਜੀ ਹਾਂਜੀ। ਠੀਕ ਆ, ਠੀਕ ਆ, ਠੀਕ ਆ।
ਉਹਦੇ ਵਿੱਚ ਮੈਨੂੰ ਸ਼ੌਂਕ ਸੀ ਵੀ ਮੈਂ ਕੁਝ ਨਾ ਕੁਝ ਉਹਦੇ ਚੋਂ ਇਨਵੈਂਸ਼ਨ ਕਰਦਾ ਰਵਾਂ। ਜਦੋਂ ਉਹਦੇ ਵਿੱਚ ਮੈਂ ਵੇਖਦਾ ਰਿਹਾ, ਪੜ੍ਹਦਾ ਰਿਹਾ, ਕਰਦਾ ਰਿਹਾ, ਉਹਦੇ ਵਿੱਚ ਫਿਰ ਮੈਨੂੰ ਸ਼ੌਂਕ ਆਇਆ ਵੀ ਜਿਹੜਾ ਮੈਂ ਇਹ ਚੀਜ਼ਾਂ ਲਾ ਕੇ ਵੇਖਾਂ।
ਅੱਛਾ ਜੀ।
ਜਦੋਂ ਮੈਂ ਇਹ ਚੀਜ਼ਾਂ ਲਾ ਕੇ ਵੇਖਿਆ, ਫਿਰ ਮੈਂ ਉਹਨਾਂ ਨੂੰ ਕੰਟੈਕਟ ਕੀਤਾ ਇਹਨਾਂ ਨਾਲ, ਲੋਕਾਂ ਨਾਲ। ਫਿਰ ਉਹਦੇ ਤੇ ਵੇਖ ਕੇ ਫਿਰ ਮੈਂ ਥੋੜ੍ਹੀਆਂ ਥੋੜ੍ਹੀਆਂ ਲਾਉਣੀਆਂ ਚਾਲੂ ਕੀਤੀਆਂ ਨੇ।
ਠੀਕ ਹੈ, ਠੀਕ ਹੈ ਜੀ।
ਇਹਦੇ ਨਾਲ ਪਾਣੀ ਦੀ ਬਹੁਤ ਬਚਤ ਹੈਗੀ।
ਅੱਛਾ ਜੀ।
ਸਭ ਤੋਂ ਵੱਡੀ ਮੇਨ ਚੀਜ਼ ਹੈਗੀ ਕਿ ਇਹਦੇ ਨਾਲ ਪਾਣੀ ਦੀ ਬਹੁਤ ਬਚਤ ਹੈਗੀ, ਕਿਉਂਕਿ ਇਹ ਹੈਗਾ ਵਾ ਵੀ ਇਹ ਤੁਸੀਂ ਚਾਰ ਸਾਲ ਤੱਕ ਇਸ ਇਹਨੂੰ ਉਮਰ ਇਹ ਇਸ ਬੂਟੇ ਦੇ ਚਾਰ ਸਾਲ ਤੱਕ ਪਾਣੀ ਲਾਣਾ ਤੁਹਾਡੇ ਕੋਲ।
ਚੰਦ ਇਹ ਕੀ ਕਾਰਨ ਹੈ ਜੀ? ਅੱਛਾ, ਮੁੜ ਕੇ ਬਾਅਦ ਦੇ ਵਿੱਚ ਨਹੀਂ ਉਸ ਤੋਂ ਬਾਅਦ।
ਉਸ ਤੋਂ ਬਾਅਦ ਇਹਨੂੰ ਆਪਾਂ ਪਾਣੀ ਦੇਣਾ ਬੰਦ ਕਰ ਦੇਣਾ, ਕਿਉਂਕਿ ਉਸ ਤੋਂ ਬਾਅਦ ਇਹਦਾ ਫਿਰ ਜਿਹੜੀ ਇਹਦੀ ਲੱਕੜ ਆ ਨਾ, ਉਹਨੂੰ ਉਹਦੀ ਉਹਦੇ ਵਿੱਚ ਜਿਹੜਾ ਹਾਰਡਵੁੱਡ ਜਿਹਨੂੰ ਕਹਿੰਦੇ ਨੇ ਜਿਹੜੀ ਹੈਗੀ ਆ, ਉਹਦੀ ਕੁਆਲਿਟੀ ਬਣੇਗੀ।
ਅੱਛਾ ਅੱਛਾ। ਹੂੰ ਹੂੰ
ਜੇ ਆਪਾਂ ਇਹਨੂੰ ਪਾਣੀ ਦਿੰਦੇ ਰਵਾਂਗੇ ਤੇ ਬੂਟਾ ਵੱਡਾ ਹੋ ਜਾਏਗਾ, ਪਰ ਇਹਦੀ ਕੁਆਲਿਟੀ ਨਹੀਂ ਰਹੇਗੀ, ਉਹ ਲੱਕੜ ਦੇ ਤੌਰ ਤੇ ਵਰਤਿਆ ਜਾਏਗਾ।
ਹੂੰ ਦੇਖੋ,
ਇਹ ਅੰਜੀਰ ਦਾ ਬੂਟਾ ਵਾ।
ਅੱਛਾ ਜੀ।
ਇਹਦੀ ਛੰਗਾਈ ਕੀਤੀ ਆ, ਇਹ ਵੀ ਬਸ ਅਗਲੇ ਮਹੀਨੇ, ਕਿਉਂਕਿ ਅਗਸਤ, ਦੇਖੋ ਇਹ ਜਿਹੜੀਆਂ ਫਸਲਾਂ ਆ ਰਹੀਆਂ ਨਾ, ਇਹਨਾਂ ਦਾ ਫਾਇਦਾ ਇਸ ਕਰਕੇ ਅੱਗੇ ਹੁੰਦੀ ਵੀ ਆਪਾਂ ਬਾਗ ਲਾਉਂਦੇ ਸੀ ਨਾ, ਤਾਂ ਆਪਾਂ ਕਹਿੰਦੇ ਜਾਂ ਪੰਜ ਸਾਲ, ਸੱਤ ਸਾਲ, ਦਸ ਸਾਲ ਆਉਂਦਾ ਹੀ ਕੁਛ ਨਹੀਂਗਾ।
ਹਾਂਜੀ।
ਐਤਕੀ ਫਸਲ ਲਾਓ ਤਾਂ ਡੇਢ ਸਾਲ ਦੇ ਵਿੱਚ ਤੁਹਾਨੂੰ ਫਲ ਦੇਣਾ ਸ਼ੁਰੂ ਕਰ ਇਹ ਅੰਜੀਰ ਨੇ ਸੋਲਾਂ ਸੋਲਾਂ ਮਹੀਨਿਆਂ ਦੇ ਵਿੱਚ ਇਹਦਾ ਫਲ ਆ ਗਿਆ ਸੀ ਔਰ ਇੰਨਾ ਵਧੀਆ ਫਲ ਸੀ, ਕਿਉਂਕਿ ਇਹਨੂੰ ਤੁਸੀਂ ਦੋ ਅੰਜੀਰ ਦੇ ਦੋ ਜਿਹੜੇ ਅੰਜੀਰ ਹੈ ਨਾ, ਇਹ ਤੋਂ ਲੈ ਕੇ ਤੁਸੀਂ ਖਾ ਲਓ ਨਾ ਤੇ ਮੇਰੇ ਹਿਸਾਬ ਨਾਲ ਭੁੱਖ ਨਹੀਂ ਲੱਗਦੀ।
ਫਲ ਦੇਣਾ ਸ਼ੁਰੂ ਕਰ। ਅੱਛਾ।
ਇੰਨੀ ਇਹ 'ਚ ਮਿਨਰਲਸ ਹੈਗੇ ਆ, ਵਿਟਾਮਿਨਸ ਹੈਗੇ ਆ, ਇੰਨੀ ਇਹ 'ਚ ਉਹ ਪਾਵਰ ਹੈਗੀ।
ਮਿਨਰਲਸ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਠੀਕ ਹੈ ਨਾ? ਇਹ ਚੀਜ਼। ਇਸ ਤੋਂ ਇਲਾਵਾ ਰਾਜੇ ਇਸ- ਇਹਦੇ ਵਿੱਚ ਹੀ ਅਸੀਂ ਕੋਈ ਸਹਾਇਕ ਕ੍ਰੌਪਸ ਕੀਤੀਆਂ ਵਾ, ਜਿਸ ਤਰ੍ਹਾਂ ਇਹ ਹੁਣ ਲਾਇਆ ਵਾ, ਇਹ ਲਸਣ ਲਾਇਆ ਵਾ, ਇਹਦੇ ਵਿੱਚ ਹੀ ਲਾਇਆ ਵਾ।
ਹਾਂਜੀ। ਹਾਂਜੀ। ਹੂੰ।
ਇਹਦੇ ਵਿੱਚ ਹੀ ਅਸੀਂ ਖਾਣ ਪੀਣ ਵਾਲੀਆਂ ਜਿਹੜੀਆਂ ਸਬਜ਼ੀਆਂ ਸਬਜ਼ੀਆਂ ਨੇ, ਉਹ ਵੀ ਬੀਜ ਬਾਜ
ਉਹ ਵੀ ਬੀਜੀਆਂ ਨੇ। ਅੱਛਾ ਜੀ।
ਹਾਂਜੀ, ਸਾਗਵਾਨ ਹੁਣ ਇਹ ਲਾਇਆ ਮੈਂ, ਪੰਜ ਸੌ ਬੂਟਾ ਸੀ ਮੇਰਾ।
ਅੱਛਾ ਜੀ।
ਇਹ ਪੰਜ ਸੌ ਬੂਟਾ ਸੀ ਸਾਗਵਾਨ, ਇਹ ਮੇਰਾ ਚੌਥਾ ਸਾਲ ਹੈ ਜੀ ਇਹ।
ਅੱਛਾ, ਚਾ- ਇਹ ਚਾਰ ਸਾਲ ਦਾ ਹੋ ਗਿਆ ਵਾ।
ਚਾਰ ਸਾਲ ਦਾ ਬੂਟਾ ਹੋ ਗਿਆ ਜੀ।
ਤੇ ਇਹਦੀ ਜਿਹੜੀ ਇਹ ਕਟਾਈ ਆ ਉਦੋਂ-
ਇਹਦੀ ਹਾਂਜੀ, ਇਹਦੀ ਜਦੋਂ ਕਟਾਈ ਹੁੰਦੀ ਆ, ਉਹ ਕਹਿੰਦੇ ਆ ਵੀ ਜਦੋਂ ਇਹਦੀ ਗ੍ਰਿਫ ਜਿਹੜੀ ਹੈਗੀ ਆ ਨਾ ਇਹਦੀ, ਇਹ ਜਿਹੜੀ ਹੈਗੀ ਆ ਛੱਤੀ ਇੰਚ ਦਾ ਜਦੋਂ ਹੋ ਜਾਏਗਾ, ਉਦੋਂ ਇਹ ਅਸੀਂ ਕਟਾਈ ਇਹਦੀ ਕਰ ਸਕਦੇ ਆ।
ਅੱਛਾ ਜੀ। ਇਹ ਕਿੰਨੀ ਜਗ੍ਹਾ 'ਚ ਲਾਇਆ ਤੁਸੀਂ?
ਇਹ ਛੇ ਕਨਾਲ ਥਾਂ ਹੋਏਗਾ।
ਛੇ ਕਨਾਲਾਂ?
ਹਾਂਜੀ ਹਾਂ।
ਥੱਲੇ ਫਸਲ ਵੀ ਹੋ ਜਾਂਦੀ ਫੇਰ?
ਥੱਲੇ ਆ ਕੋਈ ਐਲੋਵੇਰਾ ਲਾਇਆ ਵਾ।
ਹਾਂਜੀ।
ਔਰ ਇਹ ਆਪਣਾ ਇੱਥੇ ਐਲੋਵੇਰਾ ਦਾ ਸਾਬਣ।
ਅੱਛਾ ਤੁਸੀਂ
ਹੈਂਡ ਸੋਪ, ਨਹਾਉਣ ਵਾਲਾ ਸਾਬਣ ਬਣਾਉਂਦੇ ਆ।
ਅੱਛਾ ਜੀ।
ਕਿਉਂਕਿ ਇਹਦੀ ਜਿਹੜੀਆਂ ਇਹਦੀਆਂ ਪ੍ਰਾਪਰਟੀਆਂ ਆ, ਇੰਨੀਆਂ ਹੈਗੀਆਂ ਨੇ ਕਿ ਇਹਦੇ ਨਾਲ ਚਮੜੀ ਦਾ ਕੋਈ ਵੀ ਪ੍ਰੋਬਲਮ
ਕੋਈ ਪ੍ਰੋਬਲਮ, ਬਿਲਕੁਲ ਆਰਗੈਨਿਕ ਚੀਜ਼ ਹੈ ਜੀ।
ਠੀਕ ਹੈ। ਆਰਗੈਨਿਕ, ਬਿਲਕੁਲ ਆਰਗੈਨਿਕ, ਕੋਈ ਕੈਮੀਕਲ ਨਹੀਂ ਇਹ ਚ ਪੈਂਦਾ।
ਕੋਈ chemical ਨਹੀਂ use ਹੁੰਦਾ।
ਕੋਈ ਕੈਮੀਕਲ ਪੈ ਗਿਆ ਤੇ ਇਹਨੇ ਖਰਾਬ ਹੋ ਜਾਣਾ ਵਾ।
ਖਰਾਬ।
ਖਾਦ ਹੋ ਜਾਣਾ ਨਾ, ਇਹ ਚੀਜ਼ ਹੈਗੀ ਆ। ਉਹ ਅਸੀਂ ਇਹਦਾ ਸਾਬਣ ਬਣਾਉਂਦੇ ਆ, ਜਿਹਦੇ ਨਾਲ ਜਿਹੜੇ ਸਾਬਣ ਜਿਹੜਾ ਅਸੀਂ ਆਪ ਆਪਣੇ ਆਪ ਤੇ ਵਰਤਿਆ ਵਾ।
ਠੀਕ ਹੈ ਜੀ।
ਸਿਰ 'ਚ ਸਿੱਕਰੀ,
ਅੱਛਾ ਅੱਛਾ।
ਵਾਲਾਂ ਦਾ ਝੜਨਾ, ਠੀਕ ਹੈ ਨਾ, ਵਾਲਾਂ ਦਾ ਚਿੱਟੇ ਹੋਣਾ ਟਾਈਮ ਤੋਂ ਪਹਿਲਾਂ, ਉਮਰ ਦੇ ਹਿਸਾਬ ਨਾਲ ਤੇ ਹੋਣਾ ਹੀ ਹੋਣਾ ਵਾ, ਜਿਹੜਾ ਏਜ ਚਿੱਟੇ ਹੋਣਾ, ਉਹਨੂੰ ਇਹ ਰੋਕਦਾ।
ਹੂੰ। ਹਾਂਜੀ ਹਾਂਜੀ ਹਾਂਜੀ। ਸਮੇਂ ਤੋਂ ਪਹਿਲਾਂ, ਹਾਂਜੀ। ਉਹਨੂੰ ਰੋਕਦਾ।
ਠੀਕ ਹੈ ਨਾ? ਔਰ ਚਮੜੀ ਦੀ ਕੋਈ ਵੀ ਪ੍ਰੋਬਲਮ, ਖੁਰਕ ਹੈਗੀ ਆ, ਖਾਰਸ਼ ਹੈਗੀ ਆ, ਕੋਈ ਅਹ, ਅਹ, ਕੋਈ ਵੀ ਟਾਈਪ ਹੈਗੀ ਆ, ਐਗਜ਼ੀਮਾ ਟਾਈਪ ਐਰਾ ਵਗੈਰਾ, ਉਹ ਸਾਰੀਆਂ ਇਹਨਾਂ ਪ੍ਰਾਪਰਟੀਆਂ ਨੂੰ ਇਹ ਕਵਰ ਕਰਦਾ ਵਾ।
ਕਵਰ ਕਰਦਾ ਜੀ। ਇਸ ਤੋਂ ਤੁਸੀਂ ਸਾਬਣ ਤਿਆਰ ਕਰਦੇ ਜੀ?
ਇਹ ਤੋਂ ਅਸੀਂ ਸਾਬਣ ਤਿਆਰ ਕਰ ਲਾ। ਇਹ ਐਵਾਕਾਡੋ ਦਾ ਫ- ਬੂਟਾ ਵਾ ਜੀ।
ਅੱਛਾ ਜੀ।
ਇਹ ਚਾਰ ਸਾਲ ਬਾਅਦ ਇਹਨੇ, ਪੰਜਾਂ ਸਾਲਾਂ ਬਾਅਦ ਇਹਨੇ ਦੇਣੀ ਆ ਫਸਲ।
ਅੱਛਾ ਜੀ।
ਔਰ ਇੱਕ ਬੂਟਾ ਜਿਹੜਾ ਵਾ, ਇਹਦੇ ਤੇ ਆਂਦੇ ਆ ਵੀ ਇਹਦੀ ਕੀਮਤ ਜਿਹੜੀ ਹੈਗੀ ਆ ਨਾ, ਇਹਦੀ ਜਿਹੜੀ ਅਹ, ਕੀ ਇਹਨੂੰ ਕਹਿੰਦੇ ਨੇ ਆਪਾਂ, ਪੰਜਾਂ ਸਾਲਾਂ ਬਾਅਦ ਜਿਹੜੀ ਇਹਦੀ ਅਹ, ਫਲ ਦੇਣਾ ਇਹਨੇ, ਉਹ ਘੱਟ ਤੋਂ ਘੱਟ ਡੇਢ ਲੱਖ ਦਾ ਦਿੰਦੇ ਆ। ਗਿਣਦੇ ਆ।
ਪੰਜ ਸਾਲ ਬਾਅਦ ਜਦੋਂ ਇਹ ਫਲ ਦਊਗੀ, ਡੇਢ ਲੱਖ ਦਾ ਇੱਕ ਵਾਰ।
ਫਲ ਦੇਗਾ। ਹਾਂ, ਕਿਉਂਕਿ ਪੰਦਰਾਂ ਸੌ ਰੁਪਏ ਕਿਲੋ ਵਿਕਦਾ ਵਾ। ਇੱਕ ਇੱਕ ਇਹਦਾ ਜਿਹੜਾ ਫਲ, ਇੱਕ ਇੱਕ ਫਲ ਹੈਗਾ ਵਾ, ਉਹ ਆਂਦੀ ਵੀ ਡੇਢ ਦੋ ਸੌ ਦਾ ਹੈਗਾ।
ਇੱਕ ਫਲ ਡੇਢ ਦੋ ਸੌ ਦਾ।
ਇਹ ਪ੍ਰਸੀਦ ਹੈਗਾ ਵਾ ਭੱਠੀ ਖਾਦ, ਜਿਹੜੀ ਅਸੀਂ ਖਾਦ ਪਾਉਂਦੇ ਆ ਨਾ ਡਾਇਰੈਕਟ ਸਿੱਧੀ ਪਾਉਂਦੇ ਆ, ਜਿਸ ਤਰ੍ਹਾਂ ਪੋਟਾਸ਼ ਹੋ ਗਈ, ਡਾਈ ਹੋ ਗਈ, ਸੁਪਰ ਹੋ ਗਈ।
ਭੱਠੀ ਖਾਦ। ਫਸਲਾਂ ਨੂੰ ਹਾਂਜੀ। ਯੂਰੀਆ ਹੋ ਗਈ। ਹੂੰ।
ਉਹ ਜਿਹੜੀ ਹੈਗੀ ਆ, ਸਾਇੰਸ ਕਹਿੰਦੀ ਆ ਵੀ ਉਹ ਤੁਹਾਡੀ ਵੀਹ ਪਰਸੈਂਟ ਲੱਗਦੀ ਆ।
ਅੱਛਾ ਜੀ।
ਅੱਸੀ ਪਰਸੈਂਟ ਜਿਹੜੀ ਹੈਗੀ ਆ, ਉਹ ਫਿਕਸ ਹੋ ਜਾਂਦੀ ਆ।
ਹੂੰ।
ਪੈਲੀ 'ਚ ਜੇ ਤੁਸੀਂ ਸੌ ਕਿਲੋ ਪਾਈ, ਉਹ ਜੇ ਤੁਹਾਡੀ ਵੀਹ ਕਿਲੋ ਹੀ, ਛਿਆਲੀ ਪਰਸੈਂਟ ਦੇ ਹਿਸਾਬ ਨਾਲ ਤੁਹਾਡੀ ਨੌਂ ਕਿਲੋ ਲੱਗਣੀ ਆ।
ਹਾਂਜੀ। ਠੀਕ ਹੈ ਜੀ।
ਬਾਕੀ ਤੁਹਾਡੀ ਜਿਹੜੀ ਆ, ਉਹ ਫਿਕਸ ਹੋ ਜਾਣੀ ਆ, ਠੀਕ ਹੈ ਨਾ? ਪਰ ਇਹਦੇ ਨਾਲ ਅਸੀਂ ਕੀ ਕਰਦੇ ਆ ਕਿ ਭੱਠੀ ਖਾਦ ਨਾਲ ਇਹ ਹੁੰਦਾ ਵਾ ਕਿ ਇਹਦੇ 'ਚ ਤਿੰਨ ਹਿੱਸੇ ਮਿੱਟੀ ਜਾਂ ਤਿੰਨ ਹਿੱਸੇ ਮਨਿਓਰ।
ਹੂੰ। ਤੇ ਤੁਸੀਂ ਤਿਆਰ ਕਿੱਦਾਂ ਕਰਦੇ ਜੀ ਭੱਠੀ ਖਾਦ ਜਿਹੜੀ?
ਇਹਦਾ ਅਸੀਂ ਹਿੱਸਾ ਤਿਆਰ ਕਰਦੇ ਆ ਵੀ ਇਹਨੂੰ ਜਾਂ ਤਾਂ ਤਿੰਨ ਹਿੱਸੇ ਗੋਹਾ ਪਾ ਲੈਣਾ ਵਾ।
ਅੱਛਾ ਜੀ, ਮਿੱਟੀ ਦੇ ਵਿੱਚ?
ਮਿੱਟੀ ਜਾਂ ਮਿੱਟੀ, ਕੁਛ ਵੀ ਹੋਵੇ। ਜੇ ਕਿਸੇ ਕੋਲ ਗੋਹਾ ਨਹੀਂ ਹੈਗਾ, ਫਰਜ਼ ਕਰੋ ਗੋਹਾ ਨਹੀਂ ਹੈ ਨਾ ਹੈਗਾ, ਉਹ ਤਿੰਨ ਹਿੱਸੇ ਮਿੱਟੀ ਲੈ ਲਵੇ ਆਪਣੇ ਖੇਤ ਦੀ, ਉਹਦੇ 'ਚ ਇੱਕ ਹਿੱਸਾ ਖਾਦ ਪਾ ਕੇ ਇਹਨੂੰ ਮਿਕਸ ਕਰਕੇ, ਥੋੜਾ ਜਿਹਾ ਮੋਇਸਚਰ ਲਵਾ ਕੇ, ਠੀਕ ਹੈ ਨਾ, ਉਹਦੇ ਨੂੰ ਇਹਨੂੰ ਇਹਨੂੰ ਢੱਕ ਕੇ, ਇਹਨੂੰ ਉੱਤੋਂ ਲਿਫਾਫੇ ਨਾਲ ਜਾਂ ਕਿਸੇ ਚੀਜ਼ ਨਾਲ ਢੱਕ ਕੇ ਇਹਨੂੰ ਹਫਤਾ ਇੱਕ ਰੱਖ ਦੇਣਾ ਵਾ।
ਹੂੰ, ਹੂੰ, ਹੂੰ ਹੂੰ। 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 ਅੱਛਾ ਜੀ।
ਹਫਤੇ ਬਾਅਦ ਜਿਹੜੀ ਇਹ ਖਾਦ ਜਿਹੜੀ ਹੈ ਤਿਆਰ ਹੋ ਜਾਏਗੀ।
ਅੱਛਾ ਜੀ।
ਇਹ ਖਾਦ ਹੋ ਜਾਏਗੀ। ਬਾਕੀ ਅਸੀਂ ਤੇ ਇਹਦੇ ਚ ਕਿਹੋ ਜਿਹੇ ਖਾਦ ਚ ਅਸੀਂ
ਇਹਦੇ ਵਿੱਚ ਅਸੀਂ ਵੀ ਪਾਈ ਤੇ ਸੁਪਰ ਵੀ ਪਾਈ ਆ ਤੇ ਲੱਭਦੀ ਨਹੀਂ ਹੈ ਵੇਖ।
ਯੂਰੀਆ ਲੱਭਦੀ। ਇਹਦੇ ਵਿੱਚ ਅਸੀਂ ਫਿਰ ਪਾਈ ਆ ਆਪਣੀ ਖਲ ਵੀ ਪਾਈ ਕੌੜੀ।
ਖਲ ਵੀ ਪਾਈ ਕੌੜੀ।
ਅੱਛਾ, ਕੌੜੀ ਖਲ ਵੀ ਪਾਈ ਆ।
ਕੌੜੀ ਖਲ ਪਾਈ ਅਸੀਂ।
ਇੱਕ ਬੋਰੀ ਉਹ ਪਾਈ, ਦੋ ਬੋਰੀਆਂ ਉਹ ਪਾਈ ਆ।
ਫਿਰ ਸਾਡੇ ਕੋਲ ਅਸੀਂ ਡੀਕੰਪੋਜ਼ਰ ਹੈਗਾ ਵਾ, ਅਸੀਂ ਡੀਕੰਪੋਜ਼ਰ ਪਾਇਆ ਵਾ।
ਹੂੰ। ਅੱਛਾ। ਅੱਛਾ,
ਫਿਰ ਇਹਦੇ ਚ ਇੱਕ ਐਨਪੀਕੇ ਕੰਸੋਰਟੀਆ ਆਉਂਦਾ ਵਾ, ਉਹ ਵੀ ਪਾਇਆ ਵਾ, ਕਿਉਂਕਿ ਇਹਦੇ ਨਾਲ ਇਹ ਹੁੰਦਾ ਵਾ ਕਿ ਜਿਹੜੀ ਖਾਦ ਦੀ ਜਿਹੜਾ ਖਰਚਾ ਨਾ, ਉਹ ਲੈ ਕੇ ਚੱਲੋ ਵੀ ਇੱਕ ਬੋਰੀ ਜਿਹੜੀ ਆ, ਉਹ ਚਾਰ ਬੋਰੀਆਂ ਦੇ ਬਰਾਬਰ ਹੋ ਜਾਂਦੀ।
ਹਾਂਜੀ। ਹੂੰ। ਅੱਛਾ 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 ਜੀ, ਅੱਸੀ ਪਰਸੈਂਟ ਖੇਤ ਨੂੰ ਲੱਗਦੀ ਆ ਆਪਣੇ ਨੂੰ।
ਇਹ- ਇਹ ਜਿਹੜੀ, ਹਾਂ, ਇਹ ਪ੍ਰਪੇਅਰ ਕੀਤੀ ਜਿਹੜੀ ਆ ਨਾ, ਅੱਸੀ ਪਰਸੈਂਟ ਖੇਤ ਨੂੰ ਲੱਗਦੀ ਆ, ਜਦ ਕਿ ਸਿੱਧੀ ਪਾਉਂਦੇ ਉਹ ਸਾਰੀ ਵੀਹ ਪਰਸੈਂਟ ਲੱਗਦੀ ਆ।
ਹੂੰ।
ਇਹ ਬਾਂਸ ਦੇ ਬੂਟੇ ਨੂੰ ਅੱਗੇ ਸਾਲ ਹੋਇਆ ਲੱਗੇ।
ਇਹ ਕਿਹੜਾ ਬਾਂਸ ਆ?
ਇਹ ਪਲਾਈ ਬਣਦੀ ਆ।
ਅੱਛਾ, ਪਲਾਈ ਬਣਦੀ ਆ।
ਹਾਂਜੀ ਹਾਂ, ਇਹਦੇ ਬਾਂਸ ਤੋਂ ਅੱਜ ਕੱਲ ਇਹ ਬਾਲਣ ਦੇ ਕੰਮ ਵੀ ਆਉਂਦਾ।
ਅੱਛਾ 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 ਜੀ।
ਜਿਸ ਤਰ੍ਹਾਂ ਅੱਜ ਕੱਲ ਲੋਕ ਉਹਨਾਂ ਨੇ ਕਰਤਾ ਵਾ ਵੀ ਗਵਰਨਮੈਂਟ ਨੇ ਵੀ ਇਹ ਭੱਠਿਆਂ ਦੇ ਵਿੱਚ ਇਹਦੀ ਪਿਲਟ ਬਣਾ ਕੇ, ਠੀਕ ਹੈ ਨਾ, ਇਹਦਾ ਗੁੱਦਾ ਜਿਹੜਾ ਵਾ ਉਹਨੂੰ ਅਮ, ਕਰਕੇ।
ਅੱਛਾ ਜੀ। ਹੂੰ ਹੂੰ। ਇੱਕ ਸਾਲ ਦਾ ਹੋ ਗਿਆ ਇਹ?
ਇੱਕ ਸਾਲ ਦਾ।
ਅੱਛਾ ਜੀ।
ਇਹ ਪੰਜਾਂ ਸਾਲਾਂ ਬਾਅਦ ਇਸ ਬਾਂਸ ਨੇ ਤੁਹਾਨੂੰ ਕਿੱਲੇ ਦੇ ਵਿੱਚ ਇੱਕ ਹਜ਼ਾਰ ਬੂਟਾ ਲੱਗਦਾ ਵਾ। ਕਿਆ ਤੁਸੀਂ ਮਿਨੀਮਮ ਲੈ ਕੇ ਚੱਲੋ ਕਿ ਜਿਹੜਾ ਇੱਕ ਪੌਦਾ ਵਾ ਨਾ, ਜੇ ਇਹ ਪੰਜਾਂ ਸਾਲਾਂ ਬਾਅਦ ਜੇ ਦਸ ਵਾਂਸ ਵੀ ਦੇ ਦਿੰਦਾ ਵਾ, ਤੇ ਜੇ ਦਸ ਵਾਂਸ ਜਿਹੜੇ ਹੈਗੇ ਆ, ਆਪਾਂ ਉਹਨੂੰ ਮਿਨੀਮਮ ਮਿਨੀਮਮ ਪੰਜਾਹ ਰੁਪਏ ਵਾਂਸ ਵੇਚ ਕੇ ਚੱਲੀਏ ਤੇ ਦਸ ਵਾਂਸ ਪੰਜ ਸੌ ਰੁਪਏ ਦੇ ਹੈਗੇ ਆ।
ਹਾਂਜੀ। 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 ਹਾਂਜੀ ਹਾਂਜੀ।
ਇੱਕ ਹਜ਼ਾਰ ਬੂਟਾ ਤੁਸੀਂ ਲਾ ਲਓ ਕਿੰਨੇ ਦਾ ਹੋਇਆ? ਪੰਜ ਲੱਖ।
ਹਾਂਜੀ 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 ਪੰਜ ਲੱਖ ਦਾ।
ਔਰ ਇਹਨੇ ਹਰ ਸਾਲ, ਹਰ ਈਅਰ ਇਹਨੇ ਡਬਲ।
ਕਿੱਲੇ ਦੀ ਲੱਖ ਕਮਾਈ ਹੋ ਗਈ ਜੀ।
ਕਿੱਲੇ ਦੀ ਲੱਖ ਪਹਿਲੇ ਉਹ ਮੈਂ ਖਰਚਾ ਕੋਈ ਨਹੀਂ, ਖਰਚਾ ਇੱਕ ਵਨ ਟਾਈਮ ਖਰਚਾ ਹੈਗਾ ਜਿਹੜਾ ਉਹ ਲੱਗ ਗਿਆ ਬਸ।
ਤੇ ਖਰਚਾ ਕੋਈ ਨਹੀਂ। ਜਿਹੜਾ ਬੂਟਾ ਲੱਗ ਗਿਆ ਜੀ।
ਹਨਾ?
ਖਰਚਾ ਵਾਸਤੇ ਦੇ ਨਾਲ ਹੋਰ ਵੀ ਫਸਲ ਜਿਹੜੀ ਆਪਾਂ ਲੈ ਸਕਦੇ ਪੰਜਾਂ
ਤਿੰਨ ਸਾਲ ਤਿੰਨ ਸਾਲ ਅਸੀਂ ਲੈ ਰਹੇ ਜੀ। ਆ ਦੁਕਾਨ ਦਿਖਾਵਾਂ ਤੁਹਾਨੂੰ ਮੈਂ ਲਈ ਆ। ਆਹ ਕੋਈ ਸਾਲ ਹੋਇਆ ਲੱਗੇ ਨੂੰ। ਅਸੀਂ ਇਹਦੇ ਵਿੱਚ ਪਿਛਲੇ ਸਾਲ ਹੀ ਇਹਦੇ ਵਿੱਚ ਮਸਲ ਮੂੰਗੀ ਮੂੰਗੀ ਬੀਜੀ ਸੀ।
ਅੱਛਾ, ਮੂੰਗੀ ਬੀਜੀ ਸੀ।
ਇਹ ਲੱਗਾ ਨਾ ਕਮਾਦ ਲੱਗਾ ਵਾ। ਔਰ ਇਹ ਕਮਾਦ ਉਹ ਆ ਜਿਹੜਾ ਸ਼ਾਇਦ ਤੁਸੀਂ ਬੇਟੇ ਤੁਹਾਨੂੰ ਪਤਾ ਨਹੀਂ ਹੋਣਾ, ਇਹਨੂੰ ਅਸੀਂ ਕਾਠਾ ਕਮਾਦ ਕਹਿੰਦੇ ਆ।
ਹਾਂਜੀ।
ਇਹ ਬਜ਼ੁਰਗਾਂ ਨੂੰ ਪਤਾ ਵਾ।
ਕਾਠਾ ਕਮਾਦ।
ਕਾਠਾ ਕਮਾਦ ਇਹ ਬਹੁਤ ਬਰੀਕ ਹੁੰਦਾ ਵਾ। ਇਹ ਇਹਦੀ ਕੁਆਲਿਟੀ ਹੈਗੀ ਆ ਵੀ ਇਹ ਯੂਰਿਕ ਐਸਿਡ, ਜੋੜਾਂ ਦੇ ਦਰਦਾਂ ਵਾਸਤੇ ਇਹਦਾ ਜਿਹੜਾ ਗੁੜ ਹੁੰਦਾ ਨਾ, ਬਹੁਤ ਵਧੀਆ ਸੀ।
ਇਹ ਬਰੀਕ ਜ਼ਿਆਦਾ ਵਾ, ਇਹਨੂੰ ਕਾਠਾ ਕਹਿੰਦੇ ਨੇ।
ਇਹਨੂੰ ਕਾਠਾ ਕਮਾਦ ਦੀ ਵੈਰਾਈਟੀ ਸੀ, ਪੁਰਾਣੇ ਸਮੇਂ 'ਚ ਕਾਠਾ ਕਮਾਦ ਹੁੰਦੀ, ਹੁਣ ਤੇ ਲੱਭਦੇ ਨਹੀਂ।
ਸਰ, ਇਹ ਤੁਹਾਡਾ ਹੋ ਗਿਆ ਜੀ ਕਮਾ ਕਾਠਾ ਕਮਾਦ।
ਕਾਠਾ ਕਮਾਦ। ਫਿਰ ਅਸੀਂ ਦੂਜਾ ਕਮਾਦ ਵੀ ਸਾਡਾ ਲੱਗਾ ਵਾ ਪਰਲੇ ਬੰਨੇ, ਉਹ ਵਾਲਾ ਹੈਗਾ ਵਾ ਜਿਹਦੇ 'ਚ ਅਸੀਂ ਜੂਸ ਬਣਾਉਂਦੇ ਆ।
ਦੂਜਾ ਕਮਾਦ ਵੀ ਲਾਇਆ ਜੀ। ਹਾਂਜੀ।
ਜੱਟ ਨੂੰ ਤੇ ਆਪਣੀ, ਹੁਣ ਜੱਟ ਨੂੰ ਕੁਛ ਨਾ ਕੁਛ ਤਾਂ ਆਪਣਾ ਆਪ ਹੀ ਕਰਨਾ ਪਏਗਾ। ਹੁਣ ਇਹ ਅਸੀਂ ਇਹ ਕਮਾਦ ਅਸੀਂ ਲਾਇਆ ਵਾ, ਉਹ ਦੇਖੋ ਆਹ ਤੁਹਾਨੂੰ ਅੱਗੇ ਕਮਾਦ ਹੈਗਾ ਵਾ, ਇਹਦਾ ਅਸੀਂ ਜੂਸ
ਕਰਨਾ। ਠੀਕ ਹੈ ਜੀ। ਰੋਹ ਬਣਾ ਕੇ ਵੇਚਦੇ ਤੁਸੀਂ?
ਰੋਹ ਰੋਹ ਬਣਾ ਕੇ ਅਸੀਂ ਉੱਥੇ ਇਹਦਾ ਦਿੰਦੇ ਹਾਂ, ਜੱਟ ਨੂੰ ਵੇਚਦੇ ਹਾਂ।
ਠੀਕ ਹੈ ਜੀ।
ਵੀਹ ਰੁਪਈਏ ਵੇਖੋ ਜੀ, ਇਹਦਾ ਅਸੀਂ ਵੀਹ ਰੁਪਈਏ ਗਲਾਸ ਇਹਦਾ ਜੂਸ ਦਿੰਦੇ
ਹਾਂਜੀ।
ਹਾਂ। ਇਹ ਛੋਟੀਆਂ ਛੋਟੀਆਂ ਗੱਲਾਂ 'ਚ ਕਮਾਈ ਬਹੁਤ ਹੈਗੀ ਆ, ਪਰ ਸਾਡਾ ਜਿਹੜਾ ਨੌਜਵਾਨ ਹੈ ਨਾ, ਉਹ ਜ਼ਿਆਦਾ ਅਸੀਂ ਪੈ ਗਿਆ ਵਾ, ਕੀ ਉਹਨੂੰ ਕਹਿੰਦੇ ਆ, ਇਹ ਗੰਨਾ ਜਿਹੜਾ ਹੈਗਾ ਵਾ, ਇੱਕ ਮਰਲੇ ਚੋਂ ਤੁਸੀਂ ਇੱਕ ਕੁਇੰਟਲ ਲੈ ਕੇ ਚੱਲੋ।
ਹਾਂਜੀ। ਹਾਂਜੀ। ਹਾਂਜੀ।
ਵੈਸੇ ਤੇ ਇੱਕ ਮਰਲੇ ਚੋਂ ਦੋ ਢਾਈ ਕੁਇੰਟਲ ਨਿਕਲਦੇ ਆ।
ਹਾਂਜੀ।
ਜੇ ਇੱਕ ਮਰਲੇ ਚੋਂ ਆਪਾਂ ਇੱਕ ਕੁਇੰਟਲ ਗੰਨਾ ਲੈ ਕੇ ਚੱਲੀਏ, ਇੱਕ ਕੁਇੰਟਲ ਗੰਨੇ ਦੇ ਜਿਹੜੇ ਇੱਕ ਦੋ ਸੌ ਗਲਾਸ ਜੂਸ ਬਣਦਾ।
ਹਾਂਜੀ। ਠੀਕ ਹੈ ਜੀ।
ਦੋ ਸੌ ਗਲਾਸ ਜੂਸ ਨੂੰ ਜੇ ਵੀਹ ਰੁਪਏ ਵੇਚੀਏ, ਚਾਰ ਹਜ਼ਾਰ ਦਾ ਜੂਸ ਹੈਗਾ ਵਾ ਇੱਕ ਮਰਲੇ ਦਾ, ਹਨਾ?
ਹਾਂਜੀ। ਇੱਕ ਮਰਲੇ ਦਾ ਚਾਰ ਹਜ਼ਾਰ ਦਾ।
ਚਾਰ ਛੱਡ ਦੋ ਤੁਸੀਂ, ਆਪਾਂ ਹਜ਼ਾਰ ਰੁਪਇਆ ਉੱਤੇ ਖਰਚਾ ਵੀ ਆ ਗਿਆ, ਪੰਦਰਾਂ ਸੌ ਖਰਚਾ ਲਾ ਲਓ, ਪੱਚੀ ਸੌ ਰੁਪਇਆ ਮਰਲਾ ਬਚ ਗਿਆ।
ਹਾਂਜੀ। ਹੂੰ।
ਇੱਕ ਸੌ ਸੱਠ ਮਰਲੇ ਹੁੰਦੇ ਆ ਇੱਕ ਕਿੱਲੇ 'ਚ,
ਹੂੰ। ਹਾਂਜੀ।
ਪੱਚੀ ਸੋਲਾਂ ਪੰਜਾ ਅੱਸੀ, ਬੱਤੀ ਦਾ ਚਾਰ ਲੱਖ, ਚਾਰ ਲੱਖ ਦੀ ਕਮਾਈ, ਸ਼ੁੱਧ ਕਮਾਈ ਜਿਹਨੂੰ ਕਹਿੰਦੇ ਆ, ਕਿੱਲੇ ਚੋਂ ਗੰਨੇ ਦੇ ਉੱਤੋਂ ਬੰਦਾ ਲੈ ਸਕਦਾ ਵਾ। ਪਰ ਅਸੀਂ ਲੋਕ ਥੋੜਾ ਜਿਹਾ ਸਾਨੂੰ ਹੈਗਾ ਵੀ ਸਾਨੂੰ ਕੋਈ ਅਸਲ ਸਾਡੇ ਲੋਕਾਂ ਬੱਚਿਆਂ 'ਚ ਹੈਗਾ ਵੀ ਸਾਨੂੰ ਉੱਪਰੋਂ ਆ ਜਾਣਾ ਵਾ, ਕੋਈ ਨਹੀਂ, ਗੁਰੂ ਮਹਾਰਾਜ ਤੇ ਹੀ ਜ਼ਿਆਦਾ ਆਸਥਾ ਰੱਖਦੇ ਆ।
ਹਾਂਜੀ।
ਇਹ ਸਾਬਣ, ਇਹ ਐਲੋਵੇਰਾ, ਸ਼ੁੱਧ ਐਲੋਵੇਰਾ ਸਾਡੇ ਕੋਲ ਆਪਾਂ ਤੋਂ ਵੇਖ ਹੀ ਲਿਆ, ਐਲੋਵੇਰਾ ਹੈਗਾ ਵਾ।
ਦੇਖੋ ਜੀ, ਕਿਸਾਨ ਦੇ ਖੇਤਾਂ 'ਚੋਂ ਸਾਬਣ ਵੀ ਤਿਆਰ ਹੁੰਦਾ ਵਾ। ਇਹ ਆ ਕਿ ਇਹਨਾਂ ਨੂੰ ਨੌਲੇਜ ਆ ਤੇ ਔਰਗੈਨਿਕ ਆ। ਜੇ ਸਾਬਣ ਆਪਾਂ ਵਰਤਦੇ ਆ, ਆਪਣੀ ਚਮੜੀ ਦੇ ਵੀ ਬੜੇ ਰੋਗ ਜਿਹੜੇ ਦੂਰ ਹੁੰਦੇ ਆ। ਤੇ ਇਹ ਕਿਸਾਨ ਦੇ ਹੱਥਾਂ ਦੇ ਨਾਲ ਤਿਆਰ ਹੋਇਆ ਜੀ, ਉਹਦੇ ਖੇਤ ਦੇ ਵਿੱਚ ਹੀ, ਬਿਨਾਂ ਕਿਸੇ ਕੈਮੀਕਲ ਤੋਂ, ਬਿਨਾਂ ਕਿਸੇ ਮਸ਼ਹੂਰੀ ਤੋਂ, ਬਿਨਾਂ ਕਿਸੇ ਖਰਚ ਤੋਂ। ਤੇ ਸੁਣਦੇ ਆ ਇਹ ਕਿਵੇਂ ਤਿਆਰ ਕਰਦੇ ਆ। ਫਿਰ ਦੱਸੋ ਅੰਕਲ, ਇਹ ਕਿਵੇਂ ਤਿਆਰ ਹੁੰਦਾ ਵਾ? ਕੀ ਸਭ ਤੋਂ ਪਹਿਲਾਂ ਕੀ ਪ੍ਰੋਸੈਸ ਇਹਦਾ ਹੈਗਾ?
ਪ੍ਰੋਸੈਸ ਰਾਜੇ ਇਹਦਾ ਹੈਗਾ ਇਹਦੀ ਬੇਸ, ਇਹ ਪ੍ਰੋਸੈਸ ਹੈਗਾ ਵਾ, ਸਾਨੂੰ ਉਹਦੇ ਨਾਲ ਕੋਈ ਐਡਾ ਲੰਬਾ ਚੌੜਾ ਨਹੀਂ ਹੈਗਾ।
ਆਪਣੇ
ਇਹਨੂੰ ਇਹ ਬੇਸ ਨੂੰ ਗਰਮ ਕਰਕੇ ਉਹਦੇ ਵਿੱਚ ਅਸੀਂ ਸੌ ਗ੍ਰਾਮ ਦੇ ਵਿੱਚ ਵੀਹ ਗ੍ਰਾਮ ਐਲੋਵੇਰਾ,
ਐਲੋਵੇਰਾ ਪਾਉਂਦੇ?
ਵੀਹ ਗ੍ਰਾਮ ਐਲੋਵੇਰਾ, ਸੌ ਗ੍ਰਾਮ ਦੇ ਵਿੱਚ, ਕਿਲੋ ਚ ਅਸੀਂ ਦੋ ਸੌ ਗ੍ਰਾਮ ਐਲੋਵੇਰਾ ਪਾ ਦਿੰਦੇ ਹਾਂ।
ਹਾਂਜੀ। ਠੀਕ ਹੈ, ਠੀਕ ਹੈ ਜੀ।
ਉਹ ਫਿਰ ਅਸੀਂ ਸਾਬਣ ਇਹਦਾ ਉਹਨੂੰ ਪਾ ਕੇ, ਮੋਲਡਿੰਗ 'ਚ ਪਾ ਕੇ, ਉਹਦੇ ਵਿੱਚ ਹੀ ਪਾ ਕੇ ਫਿਰ ਇਹਨੂੰ ਇਹਦਾ ਤਿਆਰ ਕਰ ਦਿੰਦੇ ਹਾਂ, ਠੀਕ ਹੈ ਨਾ? ਕਿਉਂਕਿ ਉਹਦਾ ਮਤਲਬ ਹਾਂ, ਪਰ ਇਹਦੀ ਇਹ ਕੁਆਲਿਟੀ ਹੈਗੀ ਆ ਵੀ ਇੱਕ ਇਹਦੇ ਨਾਲ ਸਕਿਨ ਨੱਬੇ ਨੜਿਨਵੇਂ ਪਰਸੈਂਟ ਜਿਹੜੀਆਂ ਸਕਿਨ ਦੀਆਂ ਬਿਮਾਰੀਆਂ ਉਹ ਜਿਹੜੇ ਅੱਜ ਕੱਲ੍ਹ ਸਾਬਣ ਕੈਮੀਕਲ ਹੈਗੇ ਆ, ਕਿਉਂਕਿ ਉਹਨਾਂ 'ਚ ਐਸਿਡ ਹੁੰਦਾ ਵਾ, ਕਾਸਟਿਕ ਸੋਡਾ ਹੁੰਦਾ ਵਾ, ਉਹਦੇ ਨਾਲ ਹੋ ਰਹੀ ਆ ਵਾ।
ਠੀਕ ਹੈ ਜੀ। ਹਾਂਜੀ। ਹਾਂਜੀ ਹਾਂਜੀ। ਹਾਂਜੀ। ਹਾਂਜੀ।
ਇਹਦੇ ਨਾਲ ਤੁਹਾਨੂੰ ਸਿੱਕਰੀ, ਵਾਲਾਂ ਦਾ ਟੁੱਟਣਾ, ਵਾਲਾਂ ਦਾ ਝੜਨਾ, ਚਮੜੀ ਦਾ ਕੋਈ ਵੀ ਨੁਕਸ, ਖੁਰਕ, ਖਾਰਸ਼, ਕੋਈ ਪ੍ਰੋਬਲਮ ਜਿਹੜੀ ਹੈਗੀਆਂ ਨਾ, ਉਹ ਇਹਦੇ ਨਹਾਉਣ ਨਾਲ ਬਿਲਕੁਲ ਜਿਹੜੀ ਹੈਗੀ ਨਹੀਂ ਹੈਗੀ।
ਹੂੰ। ਹੂੰ ਹੂੰ ਹੂੰ। ਹੂੰ ਹੂੰ ਹੂੰ।
ਨੰਬਰ ਇੱਕ। ਨੰਬਰ ਦੋ ਤੇ ਇਹ ਖਰਚ ਵੀ ਘੱਟ ਹੁੰਦਾ।
ਖਰਚ ਵੀ ਘੱਟ ਹੁੰਦਾ।
ਵਾਲਾਂ ਤੋਂ ਵੀ ਲੱਗਦਾ, ਜਿਵੇਂ ਵਾਲ ਝੜਦੇ ਹੋਣ ਉਹ ਵੀ ਰੁਕ ਜਾਂਦੇ ਆ, ਵਾਲ
ਹਾਂਜੀ ਹਾਂ।
ਅੱਛਾ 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 ਜੀ।
ਇਹ ਇਹ ਦੇਖੋ, ਇਹ ਚੀਜ਼ਾਂ ਨਹੀਂ ਹੈ ਨਾ, ਅਸੀਂ ਖੁਦ ਕਰਕੇ ਵੇਖੀਆਂ ਨੇ।
ਚਿੱਟੇ ਹੋਣ ਉਹ ਵੀ।
ਇੱਕ ਵਾਰ ਜਿਹਦੇ ਵਾਲ ਸਿੱਕਰੀ ਹੈਗੀ ਆ, ਸਿੱਕਰੀ, ਮੇਰੇ ਕੋਲ ਇੱਥੇ ਆ, ਅਸੀਂ ਜਦੋਂ ਦਿੰਦੇ ਆ।
ਹਾਂਜੀ। ਹਾਂਜੀ।